ਸੀ। ਫੌਜ ਵਿੱਚ ਨੌਕਰੀ ਕਰਦੇ ਦੌਰਾਨ ਸੰਤ ਅਤਰ ਸਿੰਘ ਜੀ ਦੇ ਮਨ ਵਿੱਚ ਐਸੀ ਦਿਸ਼ਾ ਬਣੀ ਕਿ ਫੌਜ ਵਿੱਚ ਬਿਨਾਂ ਦੱਸੇ ਕਿਸੇ ਨੂੰ ਉਹ ਡੇਰਾ ਗਾਜ਼ੀ ਤੋਂ ਸਿੱਧਾ ਹਜ਼ੂਰ ਸਾਹਿਬ ਨੂੰ ਪੈਦਲ ਚਲੇ ਗਏ। ਸੰਤ ਅਤਰ ਸਿੰਘ ਜੀ ਦੇ ਅਣਥੱਕ ਤੇ ਸਿਰੜੀ ਹੋਣ ਦਾ ਇੱਥੋਂ ਪਤਾ ਚੱਲਦਾ ਹੈ ਕਿ ਇੱਕ ਪੈਰ ਨਾਲ ਵਾਹੇ ਅਤੇ ਦੂਸਰੇ ਨਾਲ ਗੁਰੂ ਆਖਦੇ ਹੋਏ ਇੱਕੋ ਦਿਨ ਵਿੱਚ ਸੌ ਸੌ ਮੀਲ ਪੈਂਡਾ ਉਹ ਤੈਅ ਕਰਦੇ ਗਏ। ਭਾਵੇਂ ਰਸਤੇ ਵਿੱਚ ਵਿਖੜਾ ਜੰਗਲ ਅਤੇ ਪਹਾੜੀ ਸੀ, ਪਰ ਮਨ ਦੀ ਦ੍ਰਿੜਤਾ ਅਤੇ ਦਰਸ਼ਨਾਂ ਦੀ ਤਾਂਘ ਵਧੇਰੇ ਪ੍ਰਬਲ ਸੀ। ਸਰੀਰ ਨਾਲ ਸਫ਼ਰ ਅਤੇ ਮਨ ਨਾਲ ਜਾਪ ਕਰਦੇ ਹੋਏ ਸੰਤ ਅਤਰ ਸਿੰਘ ਜੀ ਹਜ਼ੂਰ ਸਾਹਿਬ ਦੀ ਪਵਿੱਤਰ ਧਰਤੀ ਅਤੇ ਨੰਦੇੜ ਜਾ ਕੇ ਨਤਮਸਤਕ ਹੋਏ। ਇੱਥੇ ਦੋ ਸਾਲ ਤੋਂ ਵੱਧ ਸਮਾਂ ਗੁਜ਼ਾਰਿਆ। ਹਜ਼ੂਰ ਸਾਹਿਬ ਦੇ ਪ੍ਰਬੰਧਕਾਂ ਨੇ ਲੰਗਰ ਤੇ ਰਿਹਾਇਸ਼ ਦਾ ਪ੍ਰਬੰਧ ਕਰ ਦਿੱਤਾ। ਪੁਜਾਰੀ ਨਾਨੂ ਸਿੰਘ ਆਪ ਦੀ ਸੇਵਾ ਸੰਭਾਲ ਕਰਦਾ ਸੀ। ਹਜ਼ੂਰ ਸਾਹਿਬ ਫੇਰੀ ਦੌਰਾਨ ਸੰਤ ਅਤਰ ਸਿੰਘ ਜੀ ਨੇ ਗੁਰਦੁਆਰਾ ਨਗੀਨਾ ਘਾਟ, ਬੰਦਾ ਘਾਟ, ਹੀਰਾ ਘਾਟ, ਮਾਤਾ ਸਾਹਿਬ ਦੇਵਾਂ ਅਤੇ ਸ਼ਿਕਾਰ ਘਾਟ ਦੇ ਦਰਸ਼ਨ ਕੀਤੇ। ਸੰਤ ਅਤਰ ਸਿੰਘ।